ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕੀਤਾ ਜਾਂਦਾ ਤੁਹਾਡੇ ਆਪਣੇ YouTube channel Kt knowledge ਤੇ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਨੌਵੀਂ ਦੇ ਲਈ ਵਿਸ਼ਾ ਵਿਗਿਆਨ ਦਾ ਪੇਪਰ ਸਤੰਬਰ ਪ੍ਰੀਖਿਆ। ਸਮਾਂ ਆਪਣੇ ਕੋਲ 3 ਘੰਟੇ ਤੇ ਕੁੱਲ ਅੰਕ 80 ਨੇ। ਜਿਵੇਂ ਸਭ ਤੋਂ ਪਹਿਲਾਂ ਪਾਰਟ ਏ ਹੈਗਾ ਤੇ ਇਹ ਸਾਰੇ ਪ੍ਰਸ਼ਨ ਜ਼ਰੂਰੀ ਹਨ। ਹਰੇਕ ਪ੍ਰਸ਼ਨ ਦਾ ਇੱਕ ਮਾਰਕਸ ਹਨ, ਇੱਕ ਨੰਬਰਾਂ ਦਾ ਇੱਕ ਕੁਐਸਚਨ ਹੈਗਾ। ਤੇ ਜੇਕਰ ਕਿਸੇ ਬੱਚੇ ਨੂੰ PDF ਚਾਹੀਦੀ ਸੋਲਿਊਸ਼ਨ ਤਾਂ ਉਹ WhatsApp channel ਤੇ ਜੁਆਇਨ ਹੋ ਸਕਦਾ, ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ। ਜਿਵੇਂ ਸਭ ਤੋਂ ਪਹਿਲਾਂ ਕੁਐਸਚਨ ਹੈਗਾ, Fe ਸੰਕੇਤ ਕਿਸ ਤੱਤ ਨੂੰ ਦਰਸਾਉਂਦਾ ਹੈ? ਸੋ ਆਊਗਾ ਫੋਰਥ ਆਪਸ਼ਨ ਰਾਈਟ, ਲੋਹਾ ਤੇ ਆਇਰਨ। ਤੇ ਨੈਕਸਟ ਆਊਗਾ, ਪਾਣੀ ਦੇ ਅਣੂ ਵਿੱਚ H ਅਨੁਪਾਤ O ਦੀ ਸੰਖਿਆ ਦਾ ਸਹੀ ਅਨੁਪਾਤ ਕੀ ਹੈ? ਸੋ ਦੂਜੇ ਕੁਐਸਚਨ ਦਾ ਰਾਈਟ ਆਨਸਰ ਆਊਗਾ ਫੋਰਥ, 2:1। ਤੇ ਨੈਕਸਟ ਆ ਜਾਊਗਾ ਥਰਡ ਕੁਐਸਚਨ, ਪਰਮਾਣੂ ਅੰਕ ਤੋਂ ਕੀ ਭਾਵ ਹੈ? ਤੀਜਾ ਕੁਐਸਚਨ, ਪਰਮਾਣੂ ਅੰਕ ਤੋਂ ਭਾਵ ਪ੍ਰੋਟਾਨਾਂ ਦੀ ਸੰਖਿਆ। ਸੋ ਇਹ ਫੋਰਥ ਆਊਗਾ, ਰਿਣਾਤਮਕ ਆਇਨਾਂ ਨੂੰ ਕੀ ਕਿਹਾ ਜਾਂਦਾ ਹੈ? ਸੋ ਆਊਗਾ ਸੈਕਿੰਡ ਆਪਸ਼ਨ ਰਾਈਟ, ਰਿਣ ਆਇਨ, ਰਿਣਾਤਮਕ ਆਇਨਾਂ ਨੂੰ। ਜੇ ਧਨਾਤਮਕ ਆਇਨਾਂ ਨੂੰ ਪੁੱਛਿਆ ਜਾਵੇ ਤਾਂ ਧਨ ਆਇਨ ਆ ਜਾਊਗਾ, ਫਿਰ ਆਊਗਾ। ਸੋ ਇਹ ਯਾਦ ਰੱਖਣਾ। ਤੇ ਨੈਕਸਟ ਆ ਜਾਊਗਾ ਫਿਫਥ, ਜੀਵਨ ਦੀ ਰਚਨਾਤਮਕ ਅਤੇ ਮੁੱਢਲੀ ਇਕਾਈ ਦਾ ਨਾਂ ਦੱਸੋ। ਸੈੱਲ। ਮਨੁੱਖੀ ਸਰੀਰ ਵਿੱਚ ਸਭ ਤੋਂ ਸਖਤ ਟਿਸ਼ੂ ਕਿਹੜਾ ਹੈ? ਇਨਮੇਲ। ਸੋ ਨਾੜੀ ਟਿਸ਼ੂ ਵਿੱਚ ਡੈਸ਼ ਨਹੀਂ ਪਾਇਆ ਜਾਂਦਾ, ਟੈਂਡਨ। ਥਰਡ ਆਪਸ਼ਨ ਰਾਈਟ ਹੈ। ਤੇ ਨੈਕਸਟ ਆ ਜੂ, ਲਹੂ ਨਹੀਂ ਹੈ, ਨਾੜੀ ਟਿਸ਼ੂ। ਕਿਤਾਬ ਆਰਜਿਨ ਆਫ ਸਪੀਸੀਜ਼ ਕਿਸ ਦੁਆਰਾ ਲਿਖੀ ਗਈ ਹੈ? ਡਾਰਵਿਨ ਦੁਆਰਾ। ਪੰਜ ਜਗਤ ਵਰਗੀਕਰਨ ਕਿਸ ਦੁਆਰਾ ਦਿੱਤਾ ਗਿਆ ਸੀ? ਆਰ ਵਿਕਟਰ ਦੁਆਰਾ। ਤੇ ਨੈਕਸਟ ਆ ਜੂ 11ਵਾਂ, ਵਰਗੀਕਰਨ ਦੀ ਮੁੱਢਲੀ ਇਕਾਈ ਕੀ ਹੈ? ਸੋ ਆ ਜੂ ਦੂਸਰਾ, ਸਪੀਸੀਜ਼। ਸਵੈ ਚਲਿਤ ਵਾਹਨ ਦਾ ਆਡੋਮੀਟਰ ਕੀ ਮਾਪਦਾ ਹੈ? ਦੂਰੀ। ਪੁੰਜ ਅਤੇ ਵੇਗ ਦੇ ਗੁਣਨਫਲ ਦੁਆਰਾ ਸਾਨੂੰ ਕੀ ਪ੍ਰਾਪਤ ਹੁੰਦਾ ਹੈ? ਸੋ ਆ ਜੂ ਥਰਡ ਆਪਸ਼ਨ, ਸੰਵੇਗ। ਤੇ ਨੈਕਸਟ ਆ ਜੂ, ਗੁਰੁੱਤਵਾਕਰਸ਼ਣ ਦੇ ਕਾਰਨ ਕੀ ਹੁੰਦਾ ਹੈ? ਸੋ ਫੋਰਥ ਆਪਸ਼ਨ ਰਾਈਟ ਹੈ, ਦੋਵੇਂ, ਪਹਿਲਾ ਸਮੁੰਦਰੀ ਛੱਲਣ, ਦੂਜਾ ਚੰਦ ਦੀ ਗਤੀ। ਸੋ ਦੋਨੇ ਆ ਜੂ। ਨੈਕਸਟ ਆ ਜੂਗਾ, ਨਿਊਟਨ ਦਾ ਗੁਰੁੱਤਵਾਕਰਸ਼ਣ ਦਾ ਨਿਯਮ ਲਾਗੂ ਹੁੰਦਾ ਹੈ ਬ੍ਰਹਿਮੰਡ ਦੀਆਂ ਸਾਰੀਆਂ ਵਸਤੂਆਂ ਤੇ। ਤੇ ਜੇਕਰ ਦੋ ਵਸਤੂਆਂ ਵਿਚਲੀ ਦੂਰੀ ਨੂੰ ਪਹਿਲਾਂ ਨਾਲੋਂ 6 ਗੁਣਾ ਵਧਾ ਦਿੱਤਾ ਜਾਂਦਾ ਤਾਂ ਗੁਰੁੱਤਵੀ ਬਲ ਡੈਸ਼ ਹੋ ਜਾਂਦਾ ਹੈ, 1/36 ਗੁਣਾ। ਸੋ ਨੈਕਸਟ ਅੱਜ ਤਿੰਨ ਕੁਐਸਚਨ ਰਹਿ ਗਏ MC।
ਇੱਕ ਕੁਐਸਚਨ ਹੀ ਰਹਿ ਗਿਆ ਹੁਣ। ਧਰਤੀ ਦੇ ਆਲੇ ਦੁਆਲੇ ਦੇ ਵਾਤਾਵਰਨ ਕਿਸ ਦੁਆਰਾ ਬਣਦਾ ਹੈ? ਗੁਰੂਤਵਾ ਬਲ ਨਾਲ। ਸੋ ਏ ਆਪਸ਼ਨ ਇਸ ਦਾ ਰਾਈਟ ਆਨਸਰ। ਤੇ ਨੈਕਸਟ ਆ ਜਾਂਦੇ ਨੇ 2 ਅੰਕਾਂ ਵਾਲੇ ਕੁਐਸਚਨ ਪਾਰਟ ਬੀ। ਇਹ ਸਾਰੇ ਪ੍ਰਸ਼ਨ ਜ਼ਰੂਰੀ ਹਨ। ਜਿਵੇਂ ਕੁਝ ਇੱਥੇ ਟੋਟਲ 12 ਕੁਐਸਚਨ ਦਿੱਤੇ ਨੇ। ਜਿਵੇਂ ਪਹਿਲਾਂ ਪਦਾਰਥਾਂ ਦੇ ਕਣਾਂ ਦੀ ਕੀ ਵਿਸ਼ੇਸ਼ਤਾ ਹੁੰਦੀਆਂ ਹਨ। ਸੋ ਆਪਾਂ ਇਹਨਾਂ ਦੇ ਸੋਲਿਊਸ਼ਨ ਹੱਲ ਕਰਦੇ ਹਾਂ। ਜਿਵੇਂ ਸਭ ਤੋਂ ਪਹਿਲਾਂ ਪਦਾਰਥ ਦੇ ਕਣਾਂ ਦੀਆਂ ਵਿਸ਼ੇਸ਼ਤਾਵਾਂ। ਪਦਾਰਥ ਦੇ ਕਣਾਂ ਦੀਆਂ ਮੁੱਖ ਵਿਸ਼ੇਸ਼ਤਾ ਇਹ ਹਨ: ਕਣ ਲਗਾਤਾਰ ਗਤੀ ਵਿੱਚ ਰਹਿੰਦੇ ਹਨ। ਇਹ ਹਰ ਸਮੇਂ ਹਿਲਦੇ ਡੁੱਲਦੇ ਰਹਿੰਦੇ ਹਨ। ਕਣ ਦਰਮਿਆਨ ਖਾਲੀ ਥਾਂ ਹੁੰਦੀ ਹੈ, ਇਸ ਵਿਚਕਾਰ ਥੋੜ੍ਹੀ ਜਿਹੀ ਜ਼ਿਆਦਾ ਦੂਰੀ ਹੁੰਦੀ ਹੈ। ਤੀਜਾ, ਕਣ ਆਪਸ ਵਿੱਚ ਆਕਰਸ਼ਣ ਪਦਾਰਥ ਦਿਖਾਉਂਦੇ ਹਨ। ਇਹਨਾਂ ਵਿੱਚ ਆਕਰਸ਼ਣ ਬਲ ਹੁੰਦੇ ਹਨ ਜੋ ਉਹਨਾਂ ਨੂੰ ਇਕੱਠਾ ਰੱਖਦੇ ਹਨ। ਕਣ ਨੰਨ੍ਹੇ ਹੁੰਦੇ ਹਨ, ਇਹਨਾਂ ਨੂੰ ਨੰਗੀ ਅੱਖ ਨਾਲ ਨਹੀਂ ਵੇਖਿਆ ਜਾ ਸਕਦਾ। ਸੋ ਇਹ ਆਊਗਾ ਪਹਿਲੇ ਦਾ ਆਨਸਰ। ਤੇ ਦੂਜਾ ਹੈਗਾ ਸਮਅੰਗੀ ਅਤੇ ਵਿਖੰਗੀ ਮਿਸ਼ਰਣਾਂ ਵਿੱਚ ਅੰਤਰ। ਤੋਂ ਪਹਿਲਾਂ ਦਿੱਖ ਇੱਕੋ ਜਿਹੀ ਲੱਗਦੀ ਹੈ ਸਮਅੰਗੀ 'ਚ ਤੇ ਵਿਖਮੰਗੀ ਵੱਖ-ਵੱਖ ਘਟਕ ਦਿਖ ਰਹੇ ਹੁੰਦੇ ਹਨ। ਘਟਕਾਂ ਦੀ ਪਹਿਚਾਣ, ਘਟਕਾਂ ਨੂੰ ਵੱਖ ਕਰਨਾ ਔਖਾ, ਘਟਕਾਂ ਨੂੰ ਆਸਾਨੀ ਨਾਲ ਵੇਖਿਆ ਜਾਂ ਵੱਖ ਕੀਤਾ ਜਾ ਸਕਦਾ ਹੈ। ਉਦਾਹਰਨ, ਨਮਕ ਜਾਂ ਸ਼ੁੱਧ ਹਵਾ। ਜਿਵੇਂ ਨਮਕ ਤੇ ਪਾਣੀ, ਸ਼ੁੱਧ ਹਵਾ। ਤੇ ਵਿਖਮੰਗੀ 'ਚ ਦੁੱਧ ਵਿੱਚ ਕਰੀਮ, ਰੇਤ, ਪਾਣੀ, ਤੇਲ, ਪਾਣੀ। ਸੋ ਨੈਕਸਟ ਆ ਜਾਊਗਾ ਸਮਅੰਗੀ ਤੇ ਵਿਖਮੰਗੀ ਮਿਸ਼ਰਣਾਂ ਵਿੱਚੋਂ ਇੱਕ ਪਰਮਾਣੂ ਨੂੰ ਅੱਖ ਨਾਲ ਵੇਖਣਾ ਕਿਉਂ ਸੰਭਵ ਨਹੀਂ ਹੁੰਦਾ? ਸੋ ਉੱਤਰ, ਪਰਮਾਣੂ ਬਹੁਤ ਛੋਟਾ ਹੁੰਦਾ, ਇਸ ਦਾ ਆਕਾਰ ਲਗਭਗ 10 ਮਾਈਨਸ ਪਾਵਰ 'ਚ 10 ਮੀਟਰ ਹੁੰਦਾ ਹੈ। ਇਸ ਲਈ ਇਹ ਨੰਗੀ ਅੱਖ ਨਾਲ ਨਹੀਂ ਵੇਖਿਆ ਜਾ ਸਕਦਾ। ਇਹਨੂੰ ਵੇਖਣ ਲਈ ਮਜ਼ਬੂਤ ਮਾਈਕਰੋਸਕੋਪ ਦੀ ਲੋੜ ਪੈਂਦੀ ਹੈ। ਸੋ ਆਹ ਯਾਦ ਕਰਨਾ ਕਿ ਇਹਦਾ ਆਕਾਰ ਇੰਨਾ ਗਾ, ਇਹ ਬਹੁਤ ਛੋਟਾ ਹੀ ਹੁੰਦਾ। ਤੇ ਨੈਕਸਟ ਹੈ, ਹੇਠ ਲਿਖੇ ਰਸਾਇਣਿਕ ਸੂਤਰ ਲਿਖੋ। ਸੋਡੀਅਮ ਆਕਸਾਈਡ ਦਾ ਰਸਾਇਣਿਕ ਸੂਤਰ Na2O, aluminium chloride ਦਾ AlCl3। ਤੇ ਨੈਕਸਟ ਆ ਜੀ, ਸੋ ਆਹ ਤੁਸੀਂ ਯਾਦ ਰੱਖਣੇ ਸੋਡੀਅਮ ਆਕਸਾਈਡ ਸਾਰੇ ਇਹਨਾਂ ਦੇ ਰਸਾਇਣਿਕ ਸੂਤਰ ਵੀ। ਸੈੱਲ ਨੂੰ ਜੀਵਨ ਦੀ ਰਚਨਾਤਮਕ ਅਤੇ ਕਿਰਿਆਤਮਕ ਇਕਾਈ ਕਿਉਂ ਕਹਿੰਦੇ ਹਨ? ਕਿਉਂਕਿ ਸੈੱਲ ਬਰੈਕਟ 'ਚ ਕੋਸ਼ ਹੀ ਸਾਰੇ ਜੀਵਾਂ ਦਾ ਨਿਰਮਾਣ ਕਰਦੀ ਹੈ। ਇਹ ਜੀਵਨ ਦੀ ਸਭ ਤੋਂ ਛੋਟੀ ਇਕਾਈ ਹੈ। ਸਾਰੇ ਜੈਵਿਕ ਕਿਰਿਆਵਾਂ ਜਿਵੇਂ ਖੁਰਾਕ ਲੈਣਾ, ਸਾਂਸ ਲੈਣਾ, ਊਰਜਾ ਬਣਾਉਣਾ ਸੈੱਲਾਂ ਦੇ ਅੰਦਰ ਹੁੰਦੀਆਂ ਹਨ। ਇਸ ਲਈ ਹੀ ਇਸ ਨੂੰ ਜੀਵਨ ਦੀ ਸੰਰਚਨਾਤਮਕ ਅਤੇ ਕਿਰਿਆਤਮਕ ਇਕਾਈ ਕਿਹਾ ਜਾਂਦਾ ਹੈ। ਸੋ ਇਹ ਵੀ ਇੰਪੋਰਟੈਂਟ ਕੁਐਸਚਨ ਹੈਗਾ। ਨੈਕਸਟ ਹੈ ਜੀ, ਪ੍ਰਕਾਸ਼ ਸੰਸਲੇਸ਼ਣ ਲਈ ਕਿਹੜੀ ਗੈਸ ਲੋੜੀਂਦੀ ਹੈ? ਸੋ ਕਾਰਬਨ ਡਾਈਆਕਸਾਈਡ। ਪੌਦੇ CO2 ਨੂੰ ਹਵਾ ਤੋਂ ਲੈਂਦੇ ਹਨ ਅਤੇ ਧੁੱਪ ਦੀ ਰੌਸ਼ਨੀ ਦੀ ਮਦਦ ਨਾਲ ਉਸ ਨੂੰ ਖੁਰਾਕ ਗਲੂਕੋਜ਼ ਵਿੱਚ ਬਦਲ ਦਿੰਦੇ ਹਨ।
ਤੇ ਨੈਕਸਟ, ਪੌਦਿਆਂ ਵਿੱਚ ਬਾਸ਼ਪ ਉਤਸਰਜਨ ਦੀ ਭੂਮਿਕਾ ਦੱਸੋ। ਬਾਸ਼ਪ ਉਤਸਰਜਨ, ਟਰਾਂਸਪੀਰੇਸ਼ਨ, ਉਹ ਪ੍ਰਕਿਰਿਆ ਹੈ ਜਿਸ ਵਿੱਚ ਪੌਦਿਆਂ ਦੇ ਪੱਤਿਆਂ ਵਿੱਚੋਂ ਪਾਣੀ ਬਾਸ਼ਪ ਬਣ ਕੇ ਨਿਕਲ ਜਾਂਦਾ ਹੈ। ਇਸ ਦੀ ਭੂਮਿਕਾ: ਪੌਦੇ ਦੇ ਅੰਦਰ ਵਾਟਰ ਕਰੰਟ ਬਣਦਾ ਹੈ, ਜੋ ਜੜ੍ਹਾਂ ਤੋਂ ਪਾਣੀ ਚੂਸਦਾ ਹੈ। ਇਹ ਪੌਦੇ ਨੂੰ ਠੰਢ ਰੱਖਦਾ ਹੈ। ਪੌਦੇ ਵਿੱਚ ਖਣਿਜ ਲਵਣ ਉੱਪਰ ਤੱਕ ਪਹੁੰਚਦੇ ਹਨ। ਤੇ ਨੈਕਸਟ, ਜੀਵਾਂ ਨੂੰ ਵਰਗੀਕ੍ਰਿਤ ਕਰਨ ਦੀ ਕੀ ਲਾਭ ਹੈ? ਸਾਨੂੰ ਵੱਖ-ਵੱਖ ਕਿਸਮ ਦੇ ਜੀਵਾਂ ਨੂੰ ਸਮਝਣ ਵਿੱਚ ਆਸਾਨੀ ਹੁੰਦੀ ਹੈ। ਇਹ ਜੀਵਾਂ ਦੇ ਅਧਿਐਨ ਅਤੇ ਪਛਾਣ ਲਈ ਬਹੁਤ ਸਹੂਲਤ ਦਿੰਦਾ ਹੈ। ਜੀਵਾਂ ਦੇ ਸੰਬੰਧ ਵਿਕਾਸਾਤਮਕ ਇਤਿਹਾਸ ਨੂੰ ਜਾਣਨ ਵਿੱਚ ਮਦਦ ਮਿਲਦੀ ਹੈ। ਇਸ ਨਾਲ ਨਵੀਆਂ ਪ੍ਰਜਾਤੀਆਂ ਦੀ ਖੋਜ ਕਰਨੀ ਵੀ ਆਸਾਨ ਹੁੰਦੀ ਹੈ। ਸੋ ਸਾਰੇ ਕੁਐਸਚਨ ਇੰਪੋਰਟੈਂਟ ਨੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਲਾਈਕ ਜ਼ਰੂਰ ਕਰ ਦੇਣਾ। ਤੇ ਨੈਕਸਟ ਆ ਜੋ, ਮਿਸ਼ਰਣ ਅਤੇ ਯੌਗਿਕਾਂ ਵਿੱਚ ਤਿੰਨ ਮੁੱਖ ਭੇਦ ਦੱਸੋ। ਸੋ ਹੁਣ ਆ ਗਏ ਪਾਰਟ ਸੀ ਚ, 12 ਕੁਐਸਚਨ ਕਰਨੇ ਸੀਗੇ। ਸੋ ਆਪਾਂ ਹੁਣ ਤੱਕ ਕਰ ਲਏ ਜੀਵਾਣੂ, ਪਟੋਰੀਅਸ, ਮਟੋਰੀਅਸ। ਸੋ ਜਿਹੜੇ ਕੁਐਸਚਨ ਰਹਿ ਗਏ ਤੁਸੀਂ ਆਪ ਕਰ ਲੈਣਾ, ਸਕਰੀਨਸ਼ਾਟ ਲੈ ਲੈਣਾ ਇਸ ਦਾ ਇੱਕ ਵਾਰ। ਸੋ 8 ਕੁਐਸਚਨ ਕਰਵਾ ਦਿੱਤੇ ਨੇ। ਸੋ ਹੁਣ ਆਪਾਂ ਕਰਦੇ ਹਾਂ ਨੈਕਸਟ ਕੁਐਸਚਨ, ਪਾਰਟ ਸੀ। ਇਹ ਸਾਰੇ ਪ੍ਰਸ਼ਨ ਜ਼ਰੂਰੀ ਨੇ, ਹਰੇਕ ਪ੍ਰਸ਼ਨ ਦੇ 3 ਮਾਰਕਸ ਹਨ। ਸੋ ਇੱਥੇ ਵੀ 8 ਪ੍ਰਸ਼ਨ ਨੇ, ਜਿਹੜੇ ਜਿਹੜੇ ਆਨਸਰ ਦਿੱਤੇ ਹੋਏ ਨੇ ਆਪਾਂ ਉਹ ਕਰਵਾ ਦਿੰਦੇ ਹੈਗੇ, ਜੋ ਰਹਿ ਗਏ ਉਹ ਤੁਸੀਂ ਕਰ ਲੈਣਾ, ਸਕਰੀਨਸ਼ਾਟ ਖਿੱਚ ਲੈਣਾ ਇੱਕ ਵਾਰ ਕੁਐਸਚਨਸ ਦਾ। ਜਿਵੇਂ ਮਿਸ਼ਰਣ ਅਤੇ ਯੌਗਿਕ ਵਿੱਚ ਤਿੰਨ ਮੁੱਖ ਭੇਦ ਦੱਸੋ। ਮਿਸ਼ਰਣ ਵਿੱਚ ਘਟਕ ਨਾ ਤਾਂ ਨਿਸ਼ਚਿਤ ਅਨੁਪਾਤ ਰੱਖਦੇ ਹਨ, ਨਾ ਹੀ ਰਸਾਇਣਿਕ ਤੌਰ 'ਤੇ ਨਵੀਂ ਪਦਾਰਥਕ ਇਕਾਈ ਬਣਾਉਂਦੇ। ਉਹ ਆਪਣੇ ਆਪਣੇ ਗੁਣ ਜ਼ਿਆਦਾਤਰ ਕਾਇਮ ਰੱਖਦੇ ਹਨ ਅਤੇ ਸਧਾਰਨ ਉਪਕਰਨਾਂ, ਚਲਨ, ਭਾਰੀਪਨ, ਚੁੰਬਕਤਾ ਆਦਿ ਨਾਲ ਵੱਖ ਹੋ ਸਕਦੇ ਹਨ। ਯੌਗਿਕ ਰਸਾਇਣਿਕ ਮਿਲਾਪ ਦੇ ਰਾਹੀਂ ਨਿਸ਼ਚਿਤ ਅਨੁਪਾਤ ਅਨੁਸਾਰ ਬਣਦੇ ਹਨ। ਉਸ ਵੇਲੇ ਕੁੱਲ ਮਿਲਾਪ ਇੱਕ ਨਵਾਂ ਪਦਾਰਥ ਬਣਾਉਂਦਾ ਹੈ, ਜਿਸ ਦੇ ਗੁਣ ਮੂਲ ਤੱਤਾਂ ਤੋਂ ਸਿਰੇ ਤੋਂ ਵੱਖਰੇ ਹੁੰਦੇ ਹਨ ਅਤੇ ਇਹਨਾਂ ਨੂੰ ਤੋੜਨ ਲਈ ਸਿਰਫ ਰਸਾਇਣਿਕ ਪ੍ਰਕਿਰਿਆ ਜਿਵੇਂ ਵਿਦਯੁਤੀਕਰਨ ਜਾਂ ਤੇਜ਼-ਤੇਜ਼ ਤਾਪਮਾਨ ਉੱਤੇ ਗਰਮ ਕਰਨਾ ਲਾਜ਼ਮੀ ਹੁੰਦਾ ਹੈ। ਦਿੱਤੇ ਯੌਗਿਕਾਂ ਦਾ ਅਣਵੀ ਭਾਰ। CH ਦਾ ਅਣਵੀ ਭਾਰ 13 ਐਟਮਿਕ ਮਾਸ ਯੂਨਿਟ ਹੁੰਦਾ ਹੈ, ਕਿਉਂਕਿ ਕਾਰਬਨ 12 U ਅਤੇ ਹਾਈਡਰੋਜਨ 1 U ਦੇ ਜੋੜ ਨਾਲ ਬਣਦਾ ਹੈ। CO ਵਿੱਚ ਕਾਰਬਨ 12 U ਤੇ ਆਕਸੀਜਨ 16 U, ਇਸ ਲਈ ਉਸਦਾ ਅਣਵੀ ਭਾਰ 28 U ਨਿਕਲਦਾ ਹੈ। ਤੇ ਸਰਲ ਟਿਸ਼ੂ ਸੰਬੰਧੀ ਵੱਖਰਾ ਪੌਦੇ ਦੇ ਗੁੰਝਲਦਾਰ ਟਿਸ਼ੂਆਂ ਤੋਂ ਹੈ। ਸਰਲ ਟਿਸ਼ੂ ਜਿਵੇਂ ਪੈਰਨਕਾਈਮਾ ਪੈਰੇਨਕਾਇਮਾ, ਕੋਲਨਕਾਇਮਾ ਤੇ ਸਕਲੇਨਕਾਇਮਾ ਇੱਕੋ ਕਿਸਮ ਦੀਆਂ ਕੋਸ਼ਿਕਾਵਾਂ ਨਾਲ ਬਣੇ ਹੁੰਦੇ ਹਨ ਅਤੇ ਵਧੀਕ ਵਿਭਾਜਨ ਜਾਂ ਸਖਤ ਕਾਰਜ ਨਹੀਂ ਕਰਦੇ। ਉਹਨਾਂ ਦੀ ਭੂਮਿਕਾ ਸਟੋਰ ਕਰਨ, ਭਰਪਾਈ ਕਰਨ ਜਾਂ ਕਈ ਵਾਰੀ ਸਹਿਯੋਗ ਦੇਣਾ ਹੁੰਦੀ ਹੈ। ਗੁੰਝਲਦਾਰ ਟਿਸ਼ੂ ਕਾਇਲਮ ਤੇ ਫਲੋਇਮ ਵੱਖ-ਵੱਖ ਕਿਸਮ ਦੀਆਂ ਕੋਸ਼ਿਕਾਵਾਂ ਦਾ ਸੰਗਠਨ ਹੁੰਦੇ ਹਨ ਜੋ ਪਾਣੀ, ਖਣਿਜਾਂ ਅਤੇ ਬਣੀ ਹੋਈ ਖੁਰਾਕ ਦਾ ਦੂਰ-ਦੂਰ ਤੱਕ ਪ੍ਰਵਾਹ ਕਰਦੇ ਹਨ। ਇਸ ਲਈ ਉਹ ਸਰਲ ਟਿਸ਼ੂਆਂ ਤੋਂ ਫੰਕਸ਼ਨ ਅਤੇ ਬਣਤਰ ਦੋਹਾਂ ਪਾਸੋਂ ਕਾਫੀ ਅੱਗੇ ਹੁੰਦੇ ਹਨ। ਤੇ ਸਟੋਮੈਟਾ ਦੇ ਕੰਮ। ਸੋ ਇਹ ਕੁਐਸਚਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੁਹਾਡਾ। ਸਟੋਮੈਟਾ ਦੇ ਕੰਮ। ਪੱਤਿਆਂ ਦੇ ਹਰੇ ਹਿੱਸਿਆਂ 'ਚ ਇਹ ਛੋਟੇ-ਛੋਟੇ ਛਿੱਦਰ ਹੋਂਦ ਵਿੱਚ ਆਕਸੀਜਨ ਤੇ ਕਾਰਬਨ ਡਾਈਆਕਸਾਈਡ ਦੀ ਆਵਾਜਾਈ ਨੂੰ ਨਿਯੰਤਰਿਤ ਕਰਦੇ ਹਨ। ਪ੍ਰਕਾਸ਼ ਸੰਸ਼ਲੇਸ਼ਣ ਲਈ CO2 ਅੰਦਰ ਲਿਆਉਂਦੇ ਹਨ ਤੇ ਬਿਨਾਂ ਲੋੜ ਵਾਲਾ ਆਕਸੀਜਨ ਬਾਹਰ ਕੱਢਦੇ ਹਨ। ਨਾਲ ਹੀ ਬਾਸ਼ਪ ਉਤਸਰਜਨ ਰਾਹੀਂ ਪਾਣੀ ਦਾ ਨਿਯਮਿਤ ਨਿਕਾਸ ਪੌਦੇ ਨੂੰ ਠੰਡਾ ਰੱਖਦਾ ਹੈ ਅਤੇ ਜੜ੍ਹਾਂ ਤੋਂ ਨਵਾਂ ਪਾਣੀ ਉੱਪਰ ਖਿੱਚਦਾ ਹੈ। ਤੇ ਨੈਕਸਟ ਆ ਜਾਊਗਾ ਟੈਰੀਡੋਫਾਈਟਾ ਬਨਾਮ ਤੇ ਫੈਰੀਗੋਮੀ। ਟੈਰੀਡੋਫਾਈਟ ਫਰਨ, ਕਲਾਂ, ਸਿਲਾਂ ਆਦਿ ਬੀਜਾਂ ਨੂੰ ਨਹੀਂ ਬਣਾਉਂਦੀਆਂ। ਉਹਨਾਂ ਦੀ ਪ੍ਰਜਨਨ ਇਕਾਈ ਸਪੋਰ ਹੈ ਅਤੇ ਭੂਮਪਦ ਕਾਇਲਮ ਫਲੋਇਮ ਹੁੰਦੇ ਹਨ। ਉਹਨਾਂ 'ਚ ਫਲ ਜਾਂ ਫੁੱਲ ਜਾਂ ਫਲ ਨਹੀਂ ਹੁੰਦੇ। ਫੈਰੀਰੋਗਾਮੀ, ਜੋ ਬੀਜਦਾਰ ਹਰਿਆਲੀ ਦੇ ਸਭ ਰੁਕਨ ਹਨ, ਫੁੱਲ ਬਣ ਕੇ ਸਪੋਰਾਂ ਨੂੰ ਬੀਜਾਂ 'ਚ ਬਦਲ ਦਿੰਦੀ ਹੈ। ਇਸ ਤਰ੍ਹਾਂ ਬੀਜ ਨੰਗੇ ਜਿਮਨੋਸਪਰਮ ਜਾਂ ਫੁੱਲ ਅੰਦਰ ਐਸੋਸੀਏਸ਼ਨ ਹੋ ਸਕਦੇ ਹਨ। ਤੇ ਹੁਣ ਆਜੂ ਕੁਐਸਚਨ ਜਿਮਨੋਸਪਰਮ ਤੇ ਐਸੀਓਪਰਸ ਇੱਕ ਦੂਜੇ ਤੋਂ, ਇਹ ਆਪਾਂ ਕਰ ਲਿਆ, ਹੁਣੇ ਆਨਸਰ ਕਰ ਲਿਆ। ਟੈਰੀਡੋਫਾਈਟ ਤੇ ਫੈਰੋਗੋਮੀਆ ਵਿੱਚ ਵੀ ਅੰਤਰ, ਇਹ ਵੀ ਹੋ ਗਿਆ। ਹੁਣ ਚਾਲ ਅਤੇ ਵੇਗ ਵਿੱਚ ਅੰਤਰ ਦੱਸੋ ਤੇ ਵਸਤੂ ਦੇ ਪੁੰਜ ਅਤੇ ਭਾਰ ਵਿੱਚ ਕੀ ਅੰਤਰ ਹੈ। ਸੋ ਤਲੇ ਆਪਾਂ ਕੁਐਸਚਨ ਸਾਰੇ ਕਰ ਲਏ। ਸੋ ਹੁਣ ਸੱਤਵਾਂ ਤੇ ਅੱਠਵਾਂ ਦੋ ਕੁਐਸਚਨ ਰਹਿ ਚੁੱਕੇ ਨੇ। ਸੋ ਸੈਵਨਥ, ਚਾਲ ਅਤੇ ਵੇਗ। ਚਾਲ ਕੇਵਲ ਇਹ ਦੱਸਦੀ ਹੈ ਕਿ ਕੋਈ ਵਸਤੂ ਇਕਾਈ ਸਮੇਂ ਵਿੱਚ ਕਿੰਨੀ ਦੂਰੀ ਤਵਲ ਹੁੰਦੀਆਂ ਹਨ ਵਿੱਚ ਕਰ ਰਹੀ ਹੈ, ਕਿੰਨੀ ਦੂਰੀ ਵਿੱਚ ਕਰ ਰਹੀ ਹੈ। ਇਸ ਵਿੱਚ ਦਿਸ਼ਾ ਦੀ ਗਿਆਨ ਨਹੀਂ ਲੱਭਦੀ। ਵੇਗ ਇਸੇ ਚਾਲ ਨੂੰ ਦਿਸ਼ਾ ਸਹਿਤ ਦਰਸਾਉਂਦਾ ਹੈ। ਇਸ ਲਈ ਇਹ ਰੱਦਾ ਰੱਸੀ ਦੀ ਥਾਂ ਦਿਸ਼ਾਦਾਰ ਰਾਸ਼ੀ। ਇੱਕੋ ਹੀ ਚਾਲ ਵਾਲੀਆਂ ਦੋ ਵਸਤੂਆਂ ਦਾ ਵੇਗ ਵੱਖ-ਵੱਖ ਹੋ ਸਕਦਾ ਹੈ, ਜੇ ਉਹ ਵੱਖਰੀਆਂ-ਵੱਖਰੀਆਂ ਦਿਸ਼ਾਵਾਂ ਵਿੱਚ ਜਾ ਰਹੀਆਂ ਹੋਣ। ਪੁੰਜ ਅਤੇ ਭਾਰ। ਚਾਲ 'ਚ ਸਿੱਧਾ ਦੂਰੀ ਦੱਸੀ ਜਾਂਦੀ ਹੈ ਅਤੇ ਵੇਗ 'ਚ ਹੁਣ ਦੂਰੀ ਦੇ ਨਾਲ ਦਿਸ਼ਾ ਵੀ ਦੱਸੀ ਜਾਂਦੀ ਹੈ। ਸੋ ਐਵੇਂ ਆਇਆ ਆਨਸਰ। ਪੁੰਜ ਅਤੇ ਭਾਰ। ਪੁੰਜ ਕਿਸੇ ਵਸਤੂ ਵਿੱਚ ਮੌਜੂਦ ਦੱਸੀ ਹੋਈ ਵਸਤੂ ਦੀ ਦਰਵ ਮਾਤਰਾ ਹੁੰਦੀ ਹੈ, ਜੋ ਸਭ ਥਾਵਾਂ 'ਤੇ ਇੱਕੋ ਜਿਹੀ ਰਹਿੰਦੀ ਹੈ ਅਤੇ ਕਿਲੋਗ੍ਰਾਮ ਵਿੱਚ ਨਾਪੀ ਜਾਂਦੀ ਹੈ। ਭਾਰ ਉਹ ਬਲ ਹੈ ਜਿਸ ਨਾਲ ਧਰਤੀ ਦਾ ਗੁਰੂਤਵਾ ਪੁੰਜ ਵਾਲੀ ਵਸਤੂ ਨੂੰ ਆਪਣੀ ਵੱਲ ਖਿੱਚਦਾ ਹੈ। ਭਾਰ ਦਾ ਮਾਪ ਸਥਾਨ ਅਨੁਸਾਰ ਬਦਲ ਸਕਦਾ ਹੈ, ਕਿਉਂਕਿ ਇਹ ਜੀ ਗੁਰੂਤਵਾਕਰਸ਼ਣ 'ਤੇ ਨਿਰਭਰ ਕਰਦਾ ਹੈ ਅਤੇ ਇਹ ਨਿਊਟਨ ਇਕਾਈ ਵਿੱਚ ਦਰਜ ਕੀਤਾ ਜਾਂਦਾ ਹੈ। ਸੋ ਪੁੰਜ ਅਤੇ ਭਾਰ ਦਾ ਵੀ ਪਤਾ ਲੱਗ ਗਿਆ। ਤੇ ਨੈਕਸਟ ਹੈ ਦੋ ਵੱਡੇ ਪ੍ਰਸ਼ਨ ਕੁਐਸਚਨ ਆ ਗਏ। ਸੋ ਜਿਵੇਂ ਹੁਣ 5 ਅੰਕਾਂ ਵਾਲੇ ਕੁਐਸਚਨ ਨੇਗੇ, ਪਾਰਟ ਡੀ 'ਤੇ ਆ ਚੁੱਕੇ ਆਪਾਂ। ਜਿਵੇਂ ਕਿਸੇ ਰੁੱਖ ਦੀਆਂ ਟਾਹਣੀਆਂ ਨੂੰ ਤੇਜ਼ੀ ਨਾਲ ਹਿਲਾਉਣ ਨਾਲ ਕੁਝ ਪੱਤੀਆਂ ਝੜ ਜਾਂਦੀਆਂ ਹਨ। ਜਦੋਂ ਕੋਈ ਗਤੀਮਾਨ ਬੱਸ ਅਚਾਨਕ ਰੁਕ ਜਾਂਦੀ ਹੈ ਤਾਂ ਤੁਸੀਂ ਅੱਗੇ ਵੱਲ ਨੂੰ ਡਿੱਗਦੇ ਹੋ। ਜਦੋਂ ਵਿਰਾਮ ਅਵਸਥਾ ਤੋਂ ਪ੍ਰਗਤੀ ਹੁੰਦੀ ਹੈ ਤਾਂ ਪਿੱਛੇ ਵੱਲ ਡਿੱਗਦੇ ਹੋ, ਕਿਉਂ? ਸੋ ਸਭ ਤੋਂ ਪਹਿਲਾਂ ਇਹਦਾ ਆਨਸਰ ਕਰਦੇ ਆਂਗੇ। ਇਹ ਘਟਨਾ ਨਿਊਟਨ ਦੇ ਪਹਿਲੇ ਗਤੀ ਨਿਯਮ ਇਨਰਟੀਆ ਜੜਤ ਨਾਲ ਸੰਬੰਧਿਤ ਹੈ। ਜਦੋਂ ਅਸੀਂ ਰੁੱਖ ਦੀਆਂ ਟਾਹਣੀਆਂ ਨੂੰ ਹਿਲਾਉਂਦੇ ਹਾਂ ਤਾਂ ਟਾਹਣੀਆਂ ਅਚਾਨਕ ਹਿੱਲ ਜਾਂਦੀਆਂ ਹਨ, ਪਰ ਉਹਨਾਂ ਉੱਤੇ ਜੁੜੀਆਂ ਪੱਤੀਆਂ ਕੁਝ ਸਮੇਂ ਲਈ ਸਥਿਰ ਰਹਿਣ ਦੀ ਕੋਸ਼ਿਸ਼ ਕਰਦੀਆਂ। ਇਸ ਕਰਕੇ ਉਹ ਹਵਾ ਵਿੱਚ ਝਟਕਾ ਖਾ ਕੇ ਟਾਹਣੀ ਤੋਂ ਵਿਛੋੜੇ ਜਾਂਦੀਆਂ ਹਨ ਅਤੇ ਝੜ ਜਾਂਦੀਆਂ ਹਨ। ਜੜਤ ਦੀ ਗੁਣਤਾ ਕਰਕੇ ਜਿਸ ਵਿੱਚ ਕੋਈ ਵਸਤੂ ਆਪਣੀ ਮੌਜੂਦ ਅਵਸਥਾ ਨੂੰ ਬਦਲ ਨਹੀਂ ਦਿੰਦੀ। ਸਥਿਰ ਪੱਤੀਆਂ ਆਪਣੇ ਆਰਾਮ ਦੀ ਅਵਸਥਾ ਨੂੰ ਕਾਇਮ ਰੱਖਣਾ ਚਾਹੁੰਦੀਆਂ ਹਨ। ਜਦੋਂ ਕੋਈ ਗਤੀਮਾਨ ਬੱਸ ਅਚਾਨਕ ਰੁਕ ਜਾਂਦੀ ਹੈ। ਸੋ ਇਹ ਦੋਵੇਂ ਘਟਨਾਵਾਂ ਨਿਊਟਨ ਦੇ ਪਹਿਲੇ ਗਤੀ ਨਿਯਮ ਲਾਅ ਆਫ ਇਨਰਟੀਆ ਦੇ ਅਧੀਨ ਹੈ। ਪਹਿਲੀ ਸਥਿਤੀ, ਬੱਸ ਰੁਕਦੀ ਹੈ। ਜਦੋਂ ਬੱਸ ਤੇਜ਼ੀ ਨਾਲ ਚੱਲ ਰਹੀ ਹੈ ਤਾਂ ਤੁਹਾਡਾ ਸਰੀਰ ਵੀ ਉਸੀ ਚਾਲ ਨਾਲ ਅੱਗੇ ਵਧ ਰਿਹਾ ਹੁੰਦਾ ਹੈ। ਪਰ ਜਦੋਂ ਬੱਸ ਅਚਾਨਕ ਰੁਕ ਜਾਂਦੀ ਹੈ ਤਾਂ ਬੱਸ ਤਾਂ ਰੁਕ ਜਾਂਦੀ ਹੈ, ਪਰ ਤੁਹਾਡੇ ਸਰੀਰ ਅਜੇ ਵੀ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਕਾਰਨ ਤੁਸੀਂ ਅੱਗੇ ਵੱਲ ਡਿੱਗਦੇ ਹੋ। ਦੂਜੀ ਸਥਿਤੀ, ਬੱਸ ਸਟਾਰਟ ਹੁੰਦੀ ਹੈ। ਜਦੋਂ ਬੱਸ ਖੜ੍ਹੀ ਹੁੰਦੀ ਹੈ ਤਾਂ ਤੁਹਾਡਾ ਸਰੀਰ ਵੀ ਵਿਰਾਮ ਅਵਸਥਾ ਵਿੱਚ ਹੁੰਦਾ ਹੈ। ਜਦੋਂ ਬੱਸ ਅਚਾਨਕ ਚੱਲ ਪੈਂਦੀ ਹੈ ਤਾਂ ਬੱਸ ਦੇ ਨਾਲ ਨਾਲ ਤੁਹਾਡਾ ਸਰੀਰ ਤੁਰੰਤ ਅੱਗੇ ਨਹੀਂ ਵਧ ਸਕਦਾ, ਕਿਉਂਕਿ ਉਹ ਆਪਣੀ ਵਿਰਾਮ ਅਵਸਥਾ ਵਿੱਚ ਰਹਿਣਾ ਚਾਹੁੰਦਾ ਹੈ। ਇਸ ਕਰਕੇ ਤੁਸੀਂ ਪਿੱਛੇ ਵੱਲ ਝਟਕਾ ਖਾਂਦੇ ਹੋ ਜਾਂ ਡਿੱਗਦੇ ਹੋ। ਤੇ ਤੀਜੀ ਸਥਿਤੀ, ਬਸ ਦੋ ਸਥਿਤੀਆਂ ਦਿੱਤੀਆਂ ਹੋਈਆਂ ਨੇ। ਤੇ ਨੈਕਸਟ ਦਿੱਤਾ ਹੋਇਆ ਕੁਐਸਚਨ, ਹੇਠ ਲਿਖਿਆਂ ਦੇ ਰਸਾਇਣਿਕ ਸੂਤਰ ਲਿਖੋ। ਪਹਿਲਾ magnesium oxide, calcium chloride, copper nitrate, calcium carbonate. ਇੱਥੇ ਸਭ ਤੋਂ ਪਹਿਲਾਂ ਮੈਗਨੀਸ਼ੀਅਮ ਆਕਸਾਈਡ ਦਾ ਰਸਾਇਣਿਕ ਸੂਤਰ MgO। ਸੋ ਇੱਥੇ ਦਿੱਤਾ ਵੀ ਹੋਇਆ ਕਿਵੇਂ ਬਣਿਆ ਗਿਆ ਮੈਗਨੀਸ਼ੀਅਮ 'ਚ। ਫਿਰ ਆਜੂ ਕੈਲਸ਼ੀਅਮ ਕਲੋਰਾਈਡ CaCl2, ਫਿਰ ਕਾਪਰ ਨਾਈਟ੍ਰੇਟ Cu bracket 'ਚ NO3 bracket, ਫਿਰ 2। ਫਿਰ ਆਜੂ ਕੈਲਸ਼ੀਅਮ ਕਾਰਬੋਨੇਟ, ਰਸਾਇਣਿਕ ਸੂਤਰ ਇਹਦਾ ਦਿੱਤਾ ਹੈ CaCO3। ਸੋ ਇੱਥੇ ਆ ਦਿੱਤੇ ਹੋਏ ਨੇ, ਜਾਂ ਇਸ ਵਿੱਚ ਇਸ ਤਰ੍ਹਾਂ ਵੀ ਕਰ ਸਕਦੇ ਹੋ। ਤੇ ਨੈਕਸਟ ਜੋ ਕੁਐਸਚਨ ਆ ਗਿਆ ਉਹ, ਜੇਕਰ ਚੰਨ ਧਰਤੀ ਨੂੰ ਆਕਰਸ਼ਿਤ ਕਰਦਾ ਹੈ, ਸੋ ਇਹੀ ਚੰਨ ਵਾਲਾ ਕੁਐਸਚਨ ਹੈਗਾ, ਇਹਦਾ ਆਨਸਰ ਇੱਥੇ ਦਿੱਤਾ ਹੋਇਆ। ਜੇਕਰ ਚੰਨ ਧਰਤੀ ਨੂੰ ਆਕਰਸ਼ਿਤ ਕਰਦਾ ਹੈ ਤਾਂ ਧਰਤੀ ਚੰਨ ਵੱਲ ਗਤੀ ਕਿਉਂ ਨਹੀਂ ਕਰਦੀ? ਇਹ ਗੱਲ ਸੱਚ ਹੈ ਕਿ ਚੰਨ ਵੀ ਧਰਤੀ ਨੂੰ ਓਨੀ ਹੀ ਤਾਕਤ ਨਾਲ ਆਕਰਸ਼ਿਤ ਕਰਦਾ ਹੈ ਜਿੰਨੀ ਤਾਕਤ ਨਾਲ ਧਰਤੀ ਚੰਨ ਨੂੰ ਕਰਦੀ ਹੈ। ਇਹ ਨਿਊਟਨ ਦੇ ਤੀਜੇ ਨਿਯਮ ਐਕਸ਼ਨ ਇਕੁਅਲ ਟੂ ਰਿਐਕਸ਼ਨ ਉੱਤੇ ਆਧਾਰਿਤ ਹੈ। ਪਰ ਅਸੀਂ ਵੇਖਦੇ ਹਾਂ ਕਿ ਚੰਨ ਤਾਂ ਧਰਤੀ ਦੀ ਪਰਿਕਰਮਾ ਕਰਦਾ ਹੈ, ਪਰ ਧਰਤੀ ਚੰਨ ਵੱਲ ਗਤੀਸ਼ੀਲ ਨਹੀਂ ਹੋਣੀ ਦਿਖਦੀ। ਇਸ ਦਾ ਕਾਰਨ ਹੈ ਧਰਤੀ ਦਾ ਪੁੰਜ ਮਾਸ ਚੰਨ ਦੀ ਤੁਲਨਾ ਵਿੱਚ ਜ਼ਿਆਦਾ ਵੱਡਾ ਹੈ। ਗਤੀ ਐਕਸਲਰੇਸ਼ਨ ਬਰਾਬਰ ਬਲ ਮਤਲਬ ਫੋਰਸ ਬਟੇ ਮਾਸ ਪੁੰਜ। ਚੰਨ 'ਤੇ ਗਤੀ ਜ਼ਿਆਦਾ ਹੋਵੇਗੀ ਕਿਉਂਕਿ ਉਹ ਹਲਕਾ ਹੈ। ਧਰਤੀ 'ਤੇ ਬਲ ਤਾਂ ਓਨਾ ਹੀ ਹੈ, ਪਰ ਪੁੰਜ ਬਹੁਤ ਵੱਡਾ ਹੋਣ ਕਰਕੇ ਉਸਦੀ ਗਤੀ ਨੈਗਲੀਜੀਬਲ ਨਗਣ੍ਹ ਹੁੰਦੀ ਹੈ। ਇਸ ਕਰਕੇ ਅਸੀਂ ਮਹਿਸੂਸ ਕਰਦੇ ਹਾਂ ਕਿ ਧਰਤੀ ਚੰਨ ਵੱਲ ਨਹੀਂ ਚੱਲ ਰਹੀ। ਸਰਬ ਵਿਆਪੀ ਗੁਰੁੱਤਵਾਕਰਸ਼ਣ ਦਾ ਨਿਯਮ ਦਾ ਕੀ ਮਹੱਤਵ ਹੈ? ਨਿਊਟਨ ਦਾ ਗੁਰੁੱਤਵਾਕਰਸ਼ਣ ਦਾ ਨਿਯਮ ਸਿਰਫ ਧਰਤੀ ਲਈ ਹੀ ਨਹੀਂ, ਸਾਰੇ ਬ੍ਰਹਿਮੰਡ ਯੂਨੀਵਰਸ ਲਈ ਲਾਗੂ ਹੁੰਦਾ ਹੈ। ਇਸ ਲਈ ਇਸ ਨੂੰ ਸਰਬ ਵਿਆਪੀ ਨਿਯਮ ਯੂਨੀਵਰਸਲ ਲਾਅ ਕਿਹਾ ਜਾਂਦਾ ਹੈ। ਇਸ ਦਾ ਮਹੱਤਵ ਇਹਨਾਂ ਕਾਰਨਾਂ ਕਰਕੇ ਹੈ। ਇਹ ਸਾਨੂੰ ਦੱਸਦਾ ਹੈ ਕਿ ਹਰ ਇੱਕ ਵਸਤੂ, ਚਾਹੇ ਉਹ ਛੋਟੀ ਹੋਵੇ ਜਾਂ ਵੱਡੀ ਹੋਵੇ, ਦੂਜੀ ਵਸਤੂ ਨੂੰ ਆਕਰਸ਼ਿਤ ਕਰਦੀ ਹੈ। ਇਹ ਗ੍ਰਹਿ, ਉਪਗ੍ਰਹਿ, ਤਾਰਿਆਂ ਅਤੇ ਚੰਨ ਆਦਿ ਗਤੀਆਂ ਨੂੰ ਸਮਝਣ ਵਿੱਚ ਮਦਦ ਕਰਦਾ ਹੈ। ਇਹ ਸਮਝਾਉਂਦਾ ਹੈ ਕਿ ਚੰਨ ਧਰਤੀ ਦੀ ਪਰਿਕਰਮਾ ਕਿਵੇਂ ਕਰਦਾ ਹੈ ਤੇ ਗ੍ਰਹਿ ਸੂਰਜ ਦੀ। ਇਸ ਨਿਯਮ ਤੋਂ ਸਾਡੀ ਖਗੋਲ ਵਿਗਿਆਨ, ਐਸਟ੍ਰੋਨੋਮੀ, ਸੈਟੇਲਾਈਟਾਂ ਅਤੇ ਰਾਕਟ ਵਿਗਿਆਨ ਨੂੰ ਬੁਨਿਆਦੀ ਜਾਣਕਾਰੀ ਮਿਲੀ ਹੈ। ਇਹ ਸਮਝਾਉਂਦਾ ਹੈ ਕਿ ਧਰਤੀ 'ਤੇ ਸਾਰੀਆਂ ਵਸਤੂਆਂ ਸਦਾ ਨੀਵੇਂ ਕਿਉਂ ਡਿੱਗਦੀਆਂ ਹਨ। ਇਸ ਤਰ੍ਹਾਂ ਇਹ ਨਿਯਮ ਸਿੱਧ ਕਰਦਾ ਹੈ ਕਿ ਬ੍ਰਹਿਮੰਡ ਵਿੱਚ ਇੱਕ ਆਮ ਬਲ ਗੁਰੂਤਵਾ ਸਾਰੀਆਂ ਵਸਤੂਆਂ ਵਿੱਚ ਲਾਗੂ ਹੁੰਦਾ ਹੈ, ਜੋ ਉਹਨਾਂ ਦੀ ਚਾਲ ਤੇ ਗਤੀ ਨੂੰ ਨਿਰਧਾਰਤ ਕਰਦਾ ਹੈ। ਸੋ ਇਹ ਕੁਐਸਚਨ ਪੇਪਰ ਆਪਣਾ ਕੰਪਲੀਟ ਹੋ ਚੁੱਕਿਆ ਹੈ। ਚੈਨਲ ਨੂੰ ਕਰ ਦੇਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦੇਣਾ ਲਾਈਕ। PDF ਤੁਹਾਨੂੰ ਮਿਲ ਜੂਗੀ। ਤੇ ਨੈਕਸਟ ਪੇਪਰ ਜੋ ਵੀ ਹੈ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਥੋੜ੍ਹਾ ਜਿਹਾ ਔਖਾ ਵੀ ਸੀ ਇਹ ਕੁਐਸਚਨ ਪੇਪਰ, ਥੋੜ੍ਹਾ ਜਿਹਾ ਸੌਖਾ ਵੀ ਸੀ। ਤੇ ਜ਼ਿਆਦਾਤਰ ਕੁਐਸਚਨ ਤਾਂ ਇਹਦੇ 'ਚ ਸਿੰਪਲ ਹੀ ਸੀਗੇ। ਸੋ ਚੰਗੀ ਤਰ੍ਹਾਂ ਪੇਪਰ ਦੀ ਤਿਆਰੀ ਕਰਕੇ ਜਾਣਾ।